ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤਾਂ ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਬਹੁਤ ਟਾਈਮ ਬਾਅਦ ਆਪਣੇ sheron wale ਪੇਜ ਤੇ ਕਰਾਂਗੇ ਵਲੌਗ ਅਪਡੇਟ। ਅੱਜ ਚੱਲੇ ਆਂ ਗੋਇੰਦਵਾਲ ਸਾਹਿਬ ਯਾਤਰਾ ਤੇ। ਤੁਸੀਂ ਦੇਖ ਸਕਦੇ ਹੋ ਆਪਣੇ ਵੀਰ ਭਰਾ ਬੈਠੇ ਨੇ, ਕੁਛ ਕੁ ਕੰਮਾਂ ਕਾਰਾਂ ਕਰਕੇ ਉਹ ਕੱਲ੍ਹ ਨੂੰ ਆਉਣਗੇ ਗੱਡੀ ਤੇ। ਤੇ ਕੰਮ ਕਾਰ ਹੋ ਜਾਂਦੇ ਨੇ, ਤੁਹਾਨੂੰ ਪਤਾ ਹੁਣ ਤਾਂ ਕੰਮ ਦਾ ਟਾਈਮ ਆ, ਹੁਣ ਸਾਡੇ ਵਰਗੇ ਤਾਂ ਵਿਹਲੇ ਹੁੰਦੇ ਨੇ, ਚੱਲ ਆ ਜਾਂਦੇ ਨੇ। ਕੁਛ ਕੁ ਬੰਦੇ ਅਸੀਂ ਆ ਬੈਠੇ ਆਂ, ਅਸੀਂ ਕਰ ਰਹੇ ਹਾਂ ਹੁਣ ਬਰਾੜ ਹੋਰਾਂ ਦੀ ਵੇਟ। ਕਿਹੜਾ ਰੈਸਟੋਰੈਂਟ ਹੈ ਇਹ?
ਸਾਹਸ ਰੈਸਟੋਰੈਂਟ।
ਸੱਚ, ਸਾਹਸ, ਸੱਚ ਹੈ, ਪਤਾ ਨਹੀਂ ਸਾਹਸ, ਸਾਨੂੰ ਨਾਂ ਨਹੀਂ ਪਤਾ। ਤੇ ਰੈਸਟੋਰੈਂਟ ਤੇ ਵੇਟ, ਉਹਨਾਂ ਨੂੰ ਥੋੜ੍ਹਾ ਜਿਹਾ ਕੰਮ ਆ, ਬਸ ਉਹ ਟਰੈਕਟਰ ਚੱਕ ਕੇ ਘਰੋਂ ਲਵੀਆਂ ਸੀ ਬਸ ਬਠਿੰਡੇ ਪਹਿਲਾਂ ਦੁਕਾਨ ਤੇ ਵਗ ਗਏ ਤੇ ਉੱਥੇ ਕਹਿੰਦੇ ਵੀ ਕਈ ਵਾਰੀ ਵੀ ਦੁਕਾਨਾਂ ਬੰਦ ਹੋ ਗਈਆਂ, ਕੋਈ ਕਹਿ ਕੂ ਨਾ ਦੇਵੇ, ਤੇ ਤਾਂ ਕਰਕੇ ਹੁਣ ਅਸੀਂ ਇੱਥੇ ਵੇਟ ਕਰ ਰਹੇ ਹਾਂ। ਬਸ ਜਦੋਂ ਆ ਗਏ ਉਹ, ਉਦੋਂ ਮਿਲਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਅੱਗੇ ਜਾ ਕੇ ਨਵੀਂ ਅਪਡੇਟ। ਚਲੋ ਜੀ।
ਇਹ ਵੀ ਸੰਗ ਤੇ ਆਪਣਾ ਦੂਜਾ ਟਰੈਕਟਰ ਵੀ ਆ ਗਿਆ।
ਜੱਟ ਆ ਗਏ ਸਾਡੇ।
ਹਰਪ੍ਰੀਤ ਵਰਗੇ ਕਾਹਨੂੰ ਟਲਦੇ ਆ। ਅੱਜ ਵੀ ਆ ਕਿਹਾ ਨਾਲੇ ਉਹਦੇ ਵੀ ਹੌਲੀ ਰੱਖ ਲਓ, ਹੌਲੀ। ਇਹ ਕਿੱਥੇ ਮੰਨਦੇ ਆ ਯਾਰ। ਕਰ ਲੋ ਰਾਂਝਾ ਰਾਜੀ। ਇਹਨਾਂ ਨੂੰ ਕਹਿ ਕਰ ਲੋ ਰਾਂਝਾ ਰਾਜੀ ਜਿੰਨਾ ਟੱਕਰਨਾ, ਹੁਣ ਨਹੀਂ ਰੋਕਦੇ, ਕਿਉਂ ਵੀ? ਕਰ ਲੋ ਰਾਂਝਾ ਰਾਜੀ ਜਿਹੜਾ ਕਰਨਾ ਅੱਜ। ਮਾੜੀ ਰੇਸ ਦੱਬ ਦਿੰਦੇ ਆ, ਫੇਰ ਮਾੜੀ ਦੱਬ ਦਿੰਦੇ ਆ। ਹੈਨਾ?
ਪੂਰਾ ਸਵਾਦ ਲੈਂਦੇ ਆ।
ਹਾਂ, ਸਹੀ ਗੱਲ ਆ। ਵਿਸ਼ਰਾਮ ਕਰ ਰਿਹਾ, ਕਹਿੰਦੇ ਬਾਹਲਾ ਟਾਈਮ ਬੈਠੇ ਹੋਏ। ਕਿਆ ਬਾਤ ਹੈ, ਨਜ਼ਾਰੇ ਆਈ ਜਾਂਦੇ ਆ, ਨਜ਼ਾਰੇ ਜਾਈ ਜਾਂਦੇ ਆ। ਕਿਲੋਮੀਟਰ ਰਹਿ ਗਿਆ। ਦਾਨਿਸ਼ ਬਾਈ ਖੜਾ ਸੀਗਾ ਰਸਤੇ 'ਚ, ਇਕੱਠੇ ਹੀ ਚੱਲਾਂਗੇ ਹੁਣ ਸਾਰੇ। ਇਹ ਪਹਿਲਾਂ ਆ ਗਿਆ ਸੀ ਥੋੜਾ ਸਾਡੇ ਨਾਲੋਂ, ਇਹ ਬਹੁਤ ਟਾਈਮ ਦਾ ਖੜਾ ਬਾਈ, ਨੇੜੇ ਸੀਗਾ। ਤੇ ਬਾਕੀ ਹੁਣ ਆਪਾਂ ਚੱਲਦੇ ਆਂ ਸਾਰੇ। ਪਹਿਲਾਂ ਇੱਥੇ ਸੌਣ ਦੀ ਸਲਾਹ ਸੀ, ਪਰ ਮੁੰਡੇ ਕਹਿੰਦੇ ਨਹੀਂ, ਲਵੇ ਜਾ ਕੇ ਸੌਵਾਂਗੇ। ਤੇ ਆਜੋ ਕਰਾਂ ਹੁਣ ਚੱਲਦੇ ਆਂ ਬਸ। ਕਹਿੰਦੇ ਫੋਰਡ ਲਲਕਾਰੀ ਮਾਰਦਾ ਜਾਂਦਾਗਾ। ਫੋਰਡ ਲਲਕਾਰੀ ਮਾਰਦਾ ਜਾਂਦਾਗਾ ਝੋਟਾ। ਪਨੀਰ ਦਾ ਲੰਗਰ ਦੇਖ ਕੇ ਰੁਕਿਆ ਨਹੀਂ ਗਿਆ। ਪਨੀਰ ਹੀ ਪਨੀਰ ਖਾ ਕੇ ਮੋਟੀ ਨੀਂਦ ਵਿੱਚੋਂ ਹੀ ਉੱਠ ਕੇ ਆ ਗਿਆ ਪਨੀਰ ਖਾਣ ਦੇ ਮਾਰੇ। ਬੈਠੇ ਆ ਮੁੰਡੇ, ਲਾਈਨ ਬਣਾਈ ਉਹ ਤੱਕ। ਕਿਆ ਬਾਤਾਂ ਨੇ। ਆਹਾ। ਥੋੜਾ ਜਿਹਾ ਗਰਮ ਆ ਗੱਲ ਕਰ।
ਪੂਰਾ ਇੱਕ ਨੰਬਰ ਮਾਹੌਲ ਬਣਿਆ ਪਿਆ ਜਮਾਂ। ਆਪਣੇ ਟਰੈਕਟਰ ਸਾਰੇ ਆ ਖੜੇ ਆ ਲਾਈਨ 'ਚ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ। ਇਹਨਾਂ ਦੇ ਥੋੜੇ ਜਿਹੇ ਕਹਿਣੇ ਸੁਣਦੇ ਆ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਅੱਜ ਦੇ ਮਾਹੌਲ ਬਾਰੇ?
ਮਾਹੌਲ ਓਕੇ ਆ।
ਘੈਂਟ ਆ ਪੂਰਾ। ਤੁਸੀਂ?
ਸਿਰਾ।
ਪੈਂਦੇ ਆ ਪੜਾਕੇ।
ਆਪਣੇ ਕੋਲ ਡਰਦੇ ਵਾਲਾ ਇੱਕ ਦਾ।
855 ਦੇ ਡੈਕ ਦੇ ਹੋਏ।
ਬਹੁਤ ਅੱਗੇ ਟਰੈਕਟਰ।
ਓਏ ਵਿਦੇਸੇ, ਵਿਦੇਸੇ, ਉਹ ਵਿਦੇਸੇ, ਇਹ ਚਿੰਦਰੇ ਰੇਸ ਹੀ ਨਹੀਂ ਮਾਰਨ ਦਿੰਦੇ ਕਿਸੇ ਨੂੰ।
ਮੇਰਾ ਪੰਪ ਲੈ ਕੇ ਬਹਿਣਾ ਜੋ
ਮੁੰਡੇ ਮੇਲੇ ਦਾ ਆਨੰਦ ਮਾਣਦੇ ਹੋਏ।
ਅੱਗੇ ਕਹਿੰਦੇ ਇੰਡੀਆ ਨਹੀਂ ਆਉਣ ਦੇਣਾ ਸੁਲਤਾਨ ਨੂੰ।
ਮੇਲਾ ਪੂਰਾ ਮਗਿਆ ਪਿਆ ਗਾ।